ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ masaledaarachariarbi ਦੀ ਸਬਜ਼ੀ। ਬਿਲਕੁਲ ਹੀ ਨਵੇਂ ਤਰੀਕੇ ਦੇ ਨਾਲ ਮੈਂ ਇਹ ਸਬਜ਼ੀ ਬਣਾਉਣੀ ਏ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਚਲੋ ਸਬਜ਼ੀ ਦੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਚਾਰੀ ਅਰਬੀ ਦੀ ਸਬਜ਼ੀ ਬਣਾਉਣ ਵਾਸਤੇ ਇੱਥੇ ਮੈਂ 600 ਗ੍ਰਾਮ ਅਰਬੀ ਲਈ ਏ ਤੇ ਇਸ ਅਰਬੀ ਨੂੰ ਸਭ ਤੋਂ ਪਹਿਲਾਂ ਆਪਾਂ ਬੋਇਲ ਕਰ ਲੈਣਾ ਹੈ। ਤੇ ਦੇਖੋ, ਅਰਬੀ ਸਾਰੀ ਮੈਂ ਕੁੱਕਰ ਦੇ ਵਿੱਚ ਪਾ ਦਿੱਤੀ ਏ ਤੇ ਹੁਣ ਇਸ ਦੇ ਵਿੱਚ ਪਾਣੀ ਪਾਵਾਂਗੇ। ਪਾਣੀ ਬਹੁਤ ਜ਼ਿਆਦਾ ਨਹੀਂ ਪਾਣਾ ਇਸ ਦੇ ਵਿੱਚ, ਬਸ ਜਿੰਨੇ ਕੁ ਪਾਣੀ ਦੇ ਵਿੱਚ ਅਰਬੀ ਡਿਪ ਹੋ ਜੇ ਉਨਾ ਕੁ ਹੀ ਪਾਣੀ ਪਾਣਾ ਇਸ ਦੇ ਵਿੱਚ। ਤੇ ਹੁਣ ਮੀਡੀਅਮ ਫਲੇਮ ਦੇ ਉੱਪਰ ਇਸ ਨੂੰ ਇੱਕ ਵਿਸਲ ਆਉਣ ਤੱਕ ਬੋਇਲ ਕਰਨਾ ਹੈ। ਬਹੁਤ ਜ਼ਿਆਦਾ ਵਿਸਲ ਨਹੀਂ ਲਗਾਉਣੀ ਹੈ ਇਸ ਨੂੰ, ਸਿਰਫ ਇੱਕ ਹੀ ਵਿਸਲ ਲਗਾਉਣੀ ਹੈ। ਜਦੋਂ ਵਿਸਲ ਆ ਜਾਏਗੀ, ਸਟੀਮ ਆਪਣੇ ਆਪ ਖਤਮ ਹੋ ਜਾਏਗੀ ਤੇ ਉਸ ਤੋਂ ਬਾਅਦ ਆਪਾਂ ਕੁੱਕਰ ਦਾ ਢੱਕਣ ਖੋਲ੍ਹ ਲੈਣਾ ਹੈ। ਤੇ ਵਿਸਲ ਆ ਚੁੱਕੀ ਹੈ ਤੇ ਸਟੀਮ ਵੀ ਇਸ ਦੀ ਖਤਮ ਹੋ ਚੁੱਕੀ ਹੈ ਤੇ ਮੈਂ ਕੁੱਕਰ ਦਾ ਢੱਕਣ ਖੋਲ੍ਹ ਲਿੱਤਾ ਤੇ ਜਿਹੜੀ ਅਰਬੀ ਹੈਗੀ ਹੈ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗਲ ਚੁੱਕੀ ਹੈ। ਹੁਣ ਇਸ ਨੂੰ ਇੱਕ ਬਰਤਨ ਦੇ ਵਿੱਚ ਨਿਕਾਲ ਲਵਾਂਗੇ ਤੇ ਹੁਣ ਅਰਬੀ ਨੂੰ ਠੰਡਾ ਹੋਣ ਦੇਵਾਂਗੇ। ਤੇ ਅਰਬੀ ਸਾਰੀ ਠੰਡੀ ਹੋ ਚੁੱਕੀ ਹੈ, ਹੁਣ ਇਸ ਨੂੰ ਛਿੱਲ ਲਵਾਂਗੇ। ਆਪਾਂ ਅਰਬੀ ਬੋਇਲ ਕੀਤੀ ਹੋਈ ਹੈ, ਇਸ ਲਈ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੜੇ ਹੀ ਆਰਾਮ ਦੇ ਨਾਲ ਛਿੱਲੀ ਜਾਣੀ ਹੈ। ਤੇ ਸਾਰੀ ਹੀ ਅਰਬੀ ਦੇਖੋ ਮੈਂ ਇਸ ਤਰ੍ਹਾਂ ਛਿੱਲ ਕੇ ਪਲੇਟ ਦੇ ਵਿੱਚ ਰੱਖ ਲਿੱਤੀ ਹੈ। ਤੇ ਹੁਣ ਇਸ ਅਰਬੀ ਦੇ ਪੀਸ ਕੱਟ ਲੈਣੇ ਨੇ। ਪੀਸ ਜਿਹੜੇ ਇਹਦੇ ਹੈਗੇ ਬਹੁਤ ਬਰੀਕ ਨਹੀਂ ਕੱਟਣੇ, ਜਿਵੇਂ ਮੈਂ ਕੱਟ ਰਹੀ ਹਾਂ ਬਸ ਬਿਲਕੁਲ ਇਸੇ ਤਰੀਕੇ ਦੇ ਨਾਲ ਹੀ ਆਪਾਂ ਪੀਸ ਕੱਟ ਲੈਣੇ ਨੇ। ਤੇ ਅਰਬੀ ਦੇ ਸਾਰੇ ਹੀ ਪੀਸ ਦੇਖੋ ਮੈਂ ਇਸ ਤਰੀਕੇ ਦੇ ਨਾਲ ਕੱਟ ਲਿੱਤੇ ਨੇ। ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣੀ ਹੈ। ਬਿਲਕੁਲ ਨਵੇਂ ਤਰੀਕੇ ਦੇ ਨਾਲ ਅੱਜ ਮੈਂ ਸਬਜ਼ੀ ਬਣਾਵਾਂਗੀ। ਤੇ ਪੀਸ ਅਰਬੀ ਦੇ ਦੇਖੋ ਜਿੰਨੇ ਵੀ ਮੈਂ ਸਾਰੇ ਕੱਟ ਲਿੱਤੇ ਨੇ। ਤੇ ਹੁਣ ਇੱਕ ਸਾਈਡ ਤੇ ਤਵੇ ਦੇ ਉੱਪਰ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਇੱਕ ਚਮਚ ਜੀਰਾ ਤੇ ਫਲੇਮ ਇੱਥੇ ਮੈਂ ਮੀਡੀਅਮ ਰੱਖੀ ਹੋਈ ਹੈ। ਜੀਰਾ ਪਾਉਣ ਤੋਂ ਬਾਅਦ ਇਸ ਦੇ ਵਿੱਚ ਮੈਂ ਪਾਵਾਂਗੀ 2 ਚਮਚ ਹਰੇ ਸੌਂਫ। ਤੇ ਹਰੇ ਸੌਂਫ ਪਾਉਣ ਤੋਂ ਬਾਅਦ ਇਸ ਦੇ ਵਿੱਚ ਮੈਂ ਪਾ ਦਿੱਤਾ ਹੈ 1 ਚਮਚ ਸੁੱਕਾ ਧਨੀਆ ਤੇ ਨਾਲ ਹੀ ਅੱਧਾ ਚਮਚ ਮੇਥੀ ਦਾਣਾ ਤੇ 1 ਚਮਚ ਭਰ ਕੇ ਸਾਬਤ ਕਾਲੀ ਮਿਰਚ ਦਾ। ਜਿੰਨੇ ਵੀ ਮਸਾਲੇ ਅਚਾਰ ਦੇ ਵਿੱਚ ਇਸਤੇਮਾਲ ਹੁੰਦੇ ਨੇ ਉਹ ਸਾਰੇ ਮੈਂ ਇੱਥੇ ਪਾ ਲਿੱਤੇ ਨੇ। ਤੇ ਮੀਡੀਅਮ ਫਲੇਮ ਤੇ ਇਸ ਨੂੰ 1 ਤੋਂ 1.5 ਮਿੰਟ ਤੱਕ ਰੋਸਟ ਕਰ ਲਾਂਗੇ ਤਾਂ ਜੋ ਇਹਨਾਂ ਦਾ ਜਿੰਨਾ ਵੀ ਮੋਇਸਚਰ ਹੈ ਇਹ ਖਤਮ ਹੋ ਜੇ। ਤੇ ਇਹਨਾਂ ਨੂੰ ਲਗਾਤਾਰ ਹੀ ਹਿਲਾਉਂਦੇ ਜਾਣਾ ਹੈ। ਤੇ ਤਕਰੀਬਨ ਮੈਨੂੰ ਇੱਥੇ 1 ਤੋਂ 1.5 ਮਿੰਟ ਹੋ ਚੁੱਕਾ ਇਹਨਾਂ ਨੂੰ ਹਿਲਾਉਂਦੇ ਹੋਏ ਤੇ ਮਸਾਲੇ ਜਿਹੜੇ ਹੈਗੇ ਨੇ ਬਹੁਤ ਵਧੀਆ ਤਰੀਕੇ ਨਾਲ ਭੁੰਨੇ ਗਏ ਨੇ। ਤੇ ਹੁਣ ਇੱਥੇ ਗੈਸ ਦੀ ਫਲੇਮ ਮੈਂ ਬੰਦ ਕਰ ਦਿੱਤੀ ਹੈ ਤੇ ਮਸਾਲੇ ਠੰਡੇ ਹੋਣ ਦੇਵਾਂਗੇ। ਤੇ ਹੁਣ ਮਸਾਲੇ ਠੰਡੇ ਹੋ ਗਏ ਹੋਏ ਨੇ ਤੇ ਇਹਨਾਂ ਨੂੰ ਹੁਣ ਮੈਂ ਗ੍ਰਾਈਂਡਰ ਜਾਰ ਦੇ ਵਿੱਚ ਪਾ ਲਿੱਤਾ ਹੈ।
ਤੇ ਹੁਣ ਇੱਥੇ ਜਾਰ ਦੇ ਵਿੱਚ ਹੀ ਆਪਾਂ ਪਾਵਾਂਗੇ ਕਸੂਰੀ ਮੇਥੀ। ਮੈਂ 1 ਚਮਚ ਕਸੂਰੀ ਮੇਥੀ ਹੱਥਾਂ ਨਾਲ ਚੰਗੀ ਤਰ੍ਹਾਂ ਮਸਲ ਲਈ ਹੋਈ ਸੀ, ਉਹ ਪਾ ਦਿੱਤੀ ਹੈ। ਤੇ ਨਾਲ ਹੀ ਇੱਥੇ ਮੈਂ ਅੱਧਾ ਚਮਚ ਹਲਦੀ ਪਾਊਡਰ ਵੀ ਪਾ ਦਿੱਤਾ ਹੈ। ਤੇ ਨਾਲ ਹੀ ਇੱਥੇ ਮੈਂ ਅੱਧਾ ਚਮਚ ਨਮਕ ਦਾ ਪਾਇਆ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਸਕਦੇ ਹੋ। ਇੱਥੇ ਸਾਰੇ ਹੀ ਮਸਾਲੇ ਆਪਾਂ ਇਸੇ ਸਟੇਜ ਤੇ ਪਾਣੇ ਨੇ। ਤੇ ਹੁਣ ਇੱਥੇ ਮੈਂ ਪਾ ਰਹੀ ਹਾਂ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਤੇ ਅੱਧਾ ਚਮਚ ਇੱਥੇ ਮੈਂ garammasala ਵੀ ਪਾ ਦਿੱਤਾ ਹੈ। ਤੇ ਨਾਲ ਹੀ ਇੱਥੇ ਮੈਂ ਚਮਚ ਦਾ ਚੌਥਾ ਹਿੱਸਾ ਆਮਚੂਰ ਪਾਊਡਰ ਵੀ ਪਾਇਆ। ਤੁਸੀਂ ਚਾਹੋ ਤਾਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ, ਪਰ ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ। ਤੇ ਹੁਣ ਇਹਨਾਂ ਨੂੰ ਦਰਦਰਾ ਜਿਹਾ ਪੀਸ ਲਵਾਂਗੇ। ਤੇ ਦੇਖੋ, ਮੈਂ ਮਸਾਲੇ ਇਸ ਤਰ੍ਹਾਂ ਦਰਦਰੇ ਜਿਹੇ ਪੀਸ ਲਏ ਨੇ ਤੇ ਇਹਨਾਂ ਮਸਾਲਿਆਂ ਨੂੰ ਹੁਣ ਇੱਕ ਕਟੋਰੀ ਦੇ ਵਿੱਚ ਮੈਂ ਨਿਕਾਲ ਦਾਂਗੀ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਅੱਜ ਦੀ ਇਹ ਰੈਸਿਪੀ ਬਹੁਤ ਜ਼ਿਆਦਾ ਵਧੀਆ ਹੈ। ਤੇ ਹੁਣ ਇਸ ਦੇ ਵਿੱਚ ਮੈਂ ਅੱਧੀ ਕਟੋਰੀ ਪਾਣੀ ਦੀ ਪਾ ਦਿੱਤੀ ਹੈ ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। masaledaarachariarbi ਦੀ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏਗੀ। ਮੈਨੂੰ ਇਹ ਵੀ ਉਮੀਦ ਹੈ ਕਿ ਤੁਹਾਨੂੰ ਇਹ ਅਰਬੀ ਦੀ ਸਬਜ਼ੀ ਬਣਾਉਣ ਦਾ ਤਰੀਕਾ ਬਹੁਤ ਜ਼ਿਆਦਾ ਵਧੀਆ ਲੱਗੇਗਾ। ਤੇ ਮਸਾਲੇ ਸਾਰੇ ਹੀ ਮਿਕਸ ਹੋ ਗਏ ਹੋਏ ਨੇ। ਤੇ ਹੁਣ ਇੱਥੇ ਮੈਂ ਇੱਕ ਕੜਾਈ ਦੇ ਵਿੱਚ ਅੱਧੀ ਕੜਛੀ ਤੇਲ ਦੀ ਪਾ ਦਿੱਤੀ ਹੈ ਤੇ ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ। ਫਲੇਮ ਆਪਾਂ ਮੀਡੀਅਮ ਟੂ ਹਾਈ ਰੱਖਣੀ ਹੈ ਇੱਥੇ। ਸਭ ਤੋਂ ਪਹਿਲਾਂ ਇਸ ਦੇ ਵਿੱਚ ਹੁਣ ਮੈਂ ਪਾਵਾਂਗੀ ਰਾਈ। ਤੇ ਰਾਈ ਨੂੰ ਸਿਰਫ ਅੱਧੇ ਕੁ ਮਿੰਟ ਲਈ ਹੀ ਭੁੰਨਣਾ ਹੈ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਜਲਦੀ ਤੜਕੀ ਜਾਂਦੀ ਹੈ। ਰਾਈ ਨੂੰ ਤੜਕਦੇ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਤਕਰੀਬਨ ਅੱਧਾ ਮਿੰਟ ਹੋ ਗਿਆ ਹੋਇਆ। ਤੇ ਹੁਣ ਇਸ ਦੇ ਵਿੱਚ ਜਿਹੜੇ ਕਟੋਰੀ ਦੇ ਵਿੱਚ ਮਸਾਲੇ ਭਿਗੋ ਕੇ ਰੱਖੇ ਹੋਏ ਨੇ, ਉਹ ਸਾਰੇ ਪਾ ਦਾਂਗੇ। ਤੇ ਮੀਡੀਅਮ ਟੂ ਹਾਈ ਫਲੇਮ ਤੇ ਇਹਨਾਂ ਨੂੰ ਲਗਾਤਾਰ ਇਸੇ ਤਰ੍ਹਾਂ ਹਿਲਾਉਂਦੇ ਜਾਣਾ ਹੈ, ਤਾਂ ਜੋ ਜਿਹੜੇ ਮਸਾਲੇ ਹੈਗੇ ਨੇ ਉਹ ਹਲਕੇ ਜਿਹੇ ਭੁੰਨੇ ਜਾਣ। ਵੈਸੇ ਤਾਂ ਆਪਾਂ ਇਹਨਾਂ ਨੂੰ ਪਹਿਲਾਂ ਹੀ ਰੋਸਟ ਕਰਕੇ ਪਾਇਆ ਹੋਇਆ ਹੈ, ਇਹ ਪਹਿਲਾਂ ਹੀ ਭੁੰਨੇ ਹੋਏ ਨੇ, ਇਸ ਲਈ ਇਹਨਾਂ ਨੂੰ ਬਹੁਤ ਜ਼ਿਆਦਾ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ। ਥੋੜੀ ਦੇਰ ਲਈ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਭੁੰਨਦੇ ਜਾਣਾ ਤਾਂ ਜੋ ਜਿਹੜਾ ਇਹ ਪਾਣੀ ਹੈਗਾ ਅੱਧਾ ਸੁੱਕ ਜਾਏ। ਤੇ ਦੇਖੋ, ਲਗਾਤਾਰ ਇਹਨਾਂ ਨੂੰ ਭੁੰਨਦੇ ਹੋਏ ਜਿਹੜਾ ਮਸਾਲਿਆਂ ਦੇ ਵਿੱਚ ਆਪਾਂ ਪਾਣੀ ਪਾਇਆ ਸੀ ਉਹ ਅੱਧਾ ਸੁੱਕ ਚੁੱਕਾ ਹੈ ਤੇ ਇਸ ਦੇ ਵਿੱਚੋਂ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ। ਤੇ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਾ, 2-2.5 ਮਿੰਟ ਹੀ ਲੱਗੇ ਨੇ ਤੇ ਪਾਣੀ ਸੁੱਕ ਗਿਆ। ਤੇ ਹੁਣ ਇਸ ਦੇ ਵਿੱਚ ਪਾ ਦਾਂਗੇ ਅਰਬੀ, ਜਿਹੜੀ ਕਿ ਆਪਾਂ ਕੱਟ ਕੇ ਰੱਖੀ ਹੋਈ ਹੈ। ਤੇ ਇਸ ਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆਪਾਂ ਮਸਾਲੇ ਸਾਰੇ ਪਹਿਲਾਂ ਹੀ ਭਿਗੋ ਕੇ ਪਾਏ ਨੇ, ਇਸ ਲਈ ਇਸ ਦੇ ਵਿੱਚ ਹੋਰ ਜ਼ਿਆਦਾ ਮਸਾਲੇ ਪਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ। ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦੇਖੋ, ਜਿਵੇਂ ਅਚਾਰ ਨੂੰ ਮਸਾਲਿਆਂ ਦੀ ਕੋਟਿੰਗ ਹੋਈ ਹੁੰਦੀ ਹੈ ਨਾ, ਉਸੇ ਤਰ੍ਹਾਂ ਹੀ ਇਸ ਸਬਜ਼ੀ ਨੂੰ ਅਚਾਰ ਵਾਂਗ ਚੰਗੀ ਤਰ੍ਹਾਂ ਕੋਟਿੰਗ ਹੋਈ ਹੋਈ ਹੈ। ਬਹੁਤ ਹੀ ਜ਼ਿਆਦਾ ਜ਼ਬਰਦਸਤ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ।